ਇਹ ਜਜ਼ਬਾਤੀ ਲੋਕ, ਜੁਝਾਰੂ ਲੋਕ ਹੈ ਤਰਨਤਾਰਨ ਦੇ। ਉਹਨਾਂ ਨੇ ਜਿੰਨਾ ਸੰਤਾਪ ਭੋਗਿਆ ਨਾ ਤਰਨਤਾਰਨ ਨੇ, ਚਾਹੇ ਉਹ 90 ਦੇ ਦਸ਼ਕ ਦੇ ਵਿੱਚ ਜਦੋਂ ਅੱਤਵਾਦ ਸੀਗਾ ਤੇ ਹੁਣ ਵੀ ਹੜ੍ਹ ਜਦੋਂ ਆਏ ਆ, ਉਹ ਬੜੇ ਜੁਝਾਰੂ ਲੋਕ ਆ। ਤੇ ਸਿੱਧਾ ਇਹ ਮੇਰੇ ਹਿਸਾਬ ਨਾਲ ਜਿਹੜਾ ਜੋ ਕੁਝ ਵੀ ਰਾਜਾ ਵੜਿੰਗ ਨੇ ਬੋਲਿਆ ਨਾ, ਇਹ ਕਿਸੇ ਦੇ ਕਹਿਣ ਤੇ ਬੋਲਿਆ। ਕੋਈ ਸਿਆਣਾ ਬੰਦਾ ਭਾਜੀ ਮੈਨੂੰ ਨਹੀਂ ਲੱਗਦਾ ਇੱਦਾਂ ਕੋਈ ਗੱਲ ਕਰੇਗਾ। ਉਹਦੇ ਨਾਲ ਜਿਹੜਾ ਵੋਟ ਬੈਂਕ ਜਿਹੜਾ ਆ, ਭਾਈ ਮਨਦੀਪ ਸਿੰਘ ਜਿਹੜੀ ਵੋਟ ਪਈ ਆ, ਮੈਂ ਕਿਹਾ ਮੇਰੇ ਹਿਸਾਬ ਨਾਲ ਮਜ਼੍ਹਬੀ ਸਿੰਘਾਂ ਦੀ ਵੋਟ ਭਾਈ ਮਨਦੀਪ ਸਿੰਘ ਲੈ ਗਿਆ। ਸਿੱਧਾ ਸਿੱਧਾ ਫਾਇਦਾ ਇਹਨੇ ਜਿਹੜਾ ਆ ਸੱਤਾਧਾਰੀ ਪਾਰਟੀ ਜਿਹੜੀ ਆ ਹਰਮੀਤ ਸੰਧੂ, ਸਿੱਧਾ ਇਹਦੇ ਬਿਆਨਾਂ ਨਾਲ ਫਾਇਦਾ ਜਿਹੜਾ ਆ ਹਰਮੀਤ ਸੰਧੂ ਨੂੰ ਹੋਇਆ। ਇਹ ਬੜੇ ਸੋਚ ਸਮਝ ਕੇ ਬਿਆਨ ਦਿੱਤੇ ਗਏ ਸੱਤਾਧਾਰੀ ਪਾਰਟੀ ਨੂੰ ਜਿਹੜਾ ਕਾਮਯਾਬ ਕਰਨ ਲਈ ਇਹ ਜਿਹੜੇ ਬਿਆਨ ਆ, ਕਿਉਂਕਿ ਮਜ਼੍ਹਬੀ ਸਿੰਘਾਂ ਦੀਆਂ ਵੋਟਾਂ ਜਿਹੜੀਆਂ ਭਾਈ ਮਨਦੀਪ ਸਿੰਘ ਨੂੰ ਪੈ ਗਈਆਂ, ਕੁਝ ਸ਼੍ਰੋਮਣੀ ਅਕਾਲੀ ਦਲ ਨੂੰ ਪੈ ਗਈਆਂ। ਇਹ ਆਪਸ 'ਚ ਤੁਸੀਂ ਵੋਟਾਂ ਦੀ ਕੈਲਕੂਲੇਸ਼ਨ ਕਰ ਲਓ, ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਨੂੰ ਪਈਆਂ ਤੇ ਜਿਹੜੀਆਂ ਵਾਰਿਸ ਪੰਜਾਬ ਦੇ ਨੂੰ ਪਈਆਂ, ਜੇ ਵੋਟਾਂ ਇਕੱਠੀਆਂ ਹੋ ਜਾਂਦੀਆਂ ਤੇ ਹਰਮੀਤ ਸੰਧੂ ਜਿੱਤ ਹੀ ਨਹੀਂ ਸੀ ਸਕਦਾ ਉੱਥੋਂ। ਮੈਂ ਉਦੋਂ ਵੀ ਜਿਹੜੀ ਪ੍ਰੈਸ ਵਾਰਤਾ ਹੋਈ ਸੀਗੀ, ਮੈਂ ਉਦੋਂ ਵੀ ਗੱਲ ਕਹੀ ਸੀ, ਜੇ ਸੱਤਾਧਾਰੀ ਪਾਰਟੀ ਜਿੱਤੀ ਹੈ ਤੇ ਉਹ ਸਿਰਫ ਇਹਦੇ ਬਿਆਨਾਂ ਕਰਕੇ। ਅਸੀਂ ਜਾਤ ਪਾਤ ਦੀ ਕਦੀ ਗੱਲ ਕੀਤੀ ਨਹੀਂ, ਇਹਨੇ ਜੋ ਕੁਝ ਕੀਤਾ ਗਲਤ ਕੀਤਾ।
ਉਹ ਵੀ ਇਹ ਕਹਿਣਾ ਪੱਠੇ ਪਾਉਂਦਾ ਸੀ, ਰੰਗ ਕਾਲਾ ਸੀ, ਇਹ ਚੀਜ਼ਾਂ ਸ਼ੋਭਾ ਦਿੰਦੀਆਂ ਜੀ ਇਹ ਗੱਲਾਂ?
ਨਹੀਂ ਸ਼ੋਭਾ ਦਿੱਤੀਆਂ ਜੀ। ਤੁਸੀਂ ਸਿੱਧਾ ਰੰਗ ਤੇ, ਧਰਮ ਤੇ, ਮਜ਼੍ਹਬੀ ਸਿੰਘ ਜੀ ਕਹਿਤਾ ਤੁਸੀਂ, ਵਾਲਮੀਕ ਕਹਿਤਾ ਤੁਸੀਂ, ਕਾਲਾ ਰੰਗ ਕਹਿਤਾ, ਫੇਰ ਗਿਆਨੀ ਜੈਲ ਸਿੰਘ ਜੀ ਸਾਡੇ ਜਿਹੜੇ ਰਾਸ਼ਟਰਪਤੀ ਰਹੇ ਆ, ਹੁੰਦਾ ਸੀ ਕੀ ਹੁੰਦਾ, ਤੂੰ ਕੀ ਹੈ, who are you? ਇਹ ਰਾਜੇ ਵੜਿੰਗ ਦੇ ਬਿਆਨਾਂ ਕਰਕੇ ਕਾਂਗਰਸ ਪਾਰਟੀ ਛੱਡੀ ਹੈ। ਤੇ ਮੈਂ ਇਹੋ ਜਿਹੇ ਪ੍ਰਧਾਨ ਦੇ ਥੱਲੇ, ਪਰ ਹਜੇ ਕਾਂਗਰਸ ਪਾਰਟੀ ਨੂੰ ਹਜੇ ਵੀ ਨਹੀਂ ਅਕਲ ਆ ਰਹੀ। ਯਾਰ ਲਾਹ ਕੇ ਪਰੇ ਕਰੋ ਇਹਨੂੰ, ਪਾਰਟੀ ਚੋਂ ਕੱਢੋ ਬਾਹਰ ਇਹਨੂੰ ਤੁਸੀਂ। ਕਾਂਗਰਸ ਪਾਰਟੀ ਆਪਣੇ ਨੂੰ ਕਹਿੰਦੀ ਜੀ ਅਸੀਂ ਦਲਿਤ ਸਮਾਜ ਦਾ ਅਸੀਂ ਰੱਖਿਆ ਕਰ ਸਕਦੇ, ਹੋਰ ਨਹੀਂ ਕੋਈ ਕਰ ਸਕਦਾ। ਯਾਰ ਇਹਨੂੰ ਲਾਹੁਣਾ ਪ੍ਰਧਾਨਗੀ ਤੇ ਲਾਹੁਣਾ ਕੀ, ਇਹਨੂੰ ਪਾਰਟੀ ਚੋਂ ਕੱਢਣਾ ਚਾਹੀਦਾ। ਮੈਂ ਤਾਂ ਬਾਰ-ਬਾਰ ਕਹਿ ਰਿਹਾ, ਰਾਜਾ ਵੜਿੰਗ ਦੀ ਸੋਚ ਜਿਹੜੀ ਹੈ ਨਾ, ਇੰਨੀ ਛੋਟੀ ਸੋਚ ਦਾ ਮਾਲਕ ਹੈ, ਮੈਂ ਪਸੰਦ ਨਹੀਂ ਕਰਦਾ, ਨਾ ਮੈਂ ਉਹਨੂੰ ਕਦੀ ਮਿਲਿਆ। ਪਹਿਲੀ ਗੱਲ ਤੇ ਆਕੜ ਹੀ ਬੜੀ ਹੈ। ਤੁਸੀਂ ਜਾ ਕੇ ਤੁਸੀਂ ਵੀ ਕਈ ਵਾਰ ਪ੍ਰੈਸ ਕਾਨਫਰੰਸ ਕੀਤੀ ਹੋਣਗੀਆਂ, ਇਹ ਤੇ ਤੁਰਦਾ ਹੀ ਇਦਾਂ ਜਿਵੇਂ ਪਤਾ ਨਹੀਂ ਕਿਹੜਾ ਹੰਕਾਰੀ ਪੁਰਸ਼ ਹੈ। ਹੰਕਾਰ ਹੈ ਜੋ ਅੱਜ ਜਿਹੜਾ ਹੰਕਾਰਿਆ ਸੋ ਮਾਰਿਆ। ਇਸ ਕਰਕੇ ਇਹ 'ਚ ਹੰਕਾਰ ਬੜਾ ਕੁੱਟ-ਕੁੱਟ ਕੇ ਭਰਿਆ। ਇਦਾਂ ਦੀ ਗੱਲ ਨਹੀਂ। ਤੁਸੀਂ ਜਿੱਥੇ ਜਿਹੜੀ ਪੋਸਟ ਤੇ ਤੁਸੀਂ ਬੈਠੇ ਸੀਗੇ, ਤੁਸੀਂ ਘੱਟ ਤੋਂ ਘੱਟ ਤੁਹਾਡੀ ਜਿਹੜੀ ਛਿੱਕ ਵੀ ਕੋਈ ਬੰਦਾ ਤਾਂ ਤਗੜਾ ਚੰਗਾ ਤਗੜਾ ਬੰਦਾ ਛਿੱਕ ਵੀ ਮਾਰ ਦੇਵੇ, ਉਹ ਵੀ ਗੱਲ ਬੜੀ ਦੂਰ ਤੱਕ ਜਾਂਦੀ ਹੈ। ਤੁਸੀਂ ਇਦਾਂ ਦੇ ਬਿਆਨ ਦੇ ਰਹੇ ਹੋ। ਤੁਸੀਂ ਸਰਦਾਰ ਮਨਮੋਹਨ ਸਿੰਘ ਨੂੰ ਨਹੀਂ ਬਖਸ਼ਿਆ, ਤੁਸੀਂ ਸਰਦਾਰ ਮਨਮੋਹਨ ਸਿੰਘ ਨੂੰ ਮਨਮੋਹਨ ਸਿੰਘ ਕਰਕੇ, ਇੱਕ ਮਨਮੋਹਨ ਸਿੰਘ ਸੀ ਅਸੀਂ ਬਣਾਤਾ ਵੀ ਤੂੰ ਬਣਾਤਾ, ਇੱਕ ਜੈਲ ਸਿੰਘ ਸੀ। ਯਾਰ what is this?
SDTV ਤੇ ਤੁਹਾਡਾ ਸਵਾਗਤ ਹੈ ਜੀ, ਮੈਂ ਹਾਂ ਤੁਹਾਡਾ ਆਪਣਾ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਤਰਨਤਾਰਨ ਜ਼ਿਮਨੀ ਚੋਣ ਨੂੰ ਲੈ ਕੇ ਨਤੀਜੇ ਹੈਰਾਨੀਜਨਕ ਨਿਕਲੇ। ਕਾਂਗਰਸੀਆਂ ਨੂੰ ਉਮੀਦ ਸੀ ਵੀ ਭਾਈ ਕਾਂਗਰਸ ਪਾਰਟੀ ਕਿਸੇ ਗਿਣਤੀ ਚ ਆਏਗੀ, ਪਰ ਜਦੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਦੀ ਜ਼ਮਾਨਤ ਜ਼ਬਤ ਹੁੰਦੀ ਹੈ ਤਾਂ ਵੱਡੇ ਸਵਾਲ ਖੜੇ ਹੁੰਦੇ ਨੇ। ਤਾਂ ਸਿੱਧੇ ਤੌਰ ਤੇ ਕਸੂਰਵਾਰ ਲੋਕਾਂ ਵੱਲੋਂ ਕਾਂਗਰਸ ਪਾਰਟੀ ਦੇ ਜਿਹੜੇ ਪ੍ਰਧਾਨ ਨੇ ਰਾਜਾ ਵੜਿੰਗ ਨੂੰ ਠਹਿਰਾਇਆ ਜਾ ਰਿਹਾ ਹੈ। ਤੇ ਸਾਡੇ ਨਾਲ ਐਡਵੋਕੇਟ ਗੁਰਜੀਤ ਸਿੰਘ ਕਾਹਲੋਂ ਨੇ, ਇਹ ਵੀ ਕਹਿ ਰਹੇ ਨੇ ਭਾਈ ਰਾਜਾ ਵੜਿੰਗ ਕਰਕੇ, ਰਾਜਾ ਵੜਿੰਗ ਦੇ ਦਿੱਤੇ ਹੋਏ ਬਿਆਨਾਂ ਕਰਕੇ ਕਾਂਗਰਸ ਪਾਰਟੀ ਦੇ ਉਮੀਦਵਾਰ ਦੀ ਜ਼ਮਾਨਤ ਜ਼ਬਤ ਹੋਈ ਹੈ। ਤੇ ਇਹ ਵੀ ਕਿਸੇ ਸਮੇਂ ਕਾਂਗਰਸ ਪਾਰਟੀ ਦਾ ਹਿੱਸਾ ਸੀਗੇ, ਇਹਨਾਂ ਨੇ ਰਾਜਾ ਵੜਿੰਗ ਦੇ ਬਿਆਨ ਆਉਣ ਤੋਂ ਬਾਅਦ ਕਾਂਗਰਸ ਪਾਰਟੀ ਨੂੰ ਅਲਵਿਦਾ ਆਖ ਦਿੱਤਾ। ਤੇ ਕਾਹਲੋਂ ਸਾਹਿਬ ਸਾਡੇ ਨਾਲ ਨੇ। ਕਾਹਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਜੀ ਅੱਛਾ ਕਾਹਲੋਂ ਸਾਹਿਬ, ਤੁਸੀਂ ਕਿਉਂ ਕਹਿ ਰਹੇ ਹੋ ਵੀ ਭਾਈ ਕਾਂਗਰਸ ਪਾਰਟੀ ਦੇ ਉਮੀਦਵਾਰ ਦੀ ਜ਼ਮਾਨਤ ਜਿਹੜੀ ਜ਼ਬਤ ਹੋਈ ਹੈ ਉਹ ਰਾਜਾ ਵੜਿੰਗ ਕਰਕੇ ਹੋਈ ਜੀ? ਰਾਜਾ ਵੜਿੰਗ ਨੂੰ ਤੁਸੀਂ ਕਸੂਰਵਾਰ ਕਿਉਂ ਠਹਿਰਾ ਰਹੇ ਹੋ ਜੀ?
ਦੇਖੋ, ਜਿਹੜੀ ਨਾ ਤਰਨਤਾਰਨ ਜਿਹੜਾ ਹਲਕਾ ਆ, ਉਹਦੇ ਵਿੱਚ ਮਜ੍ਹਬੀ ਸਿੰਘ ਜਿਹੜੇ ਆ, ਉਹਨਾਂ ਦੀ ਵੋਟ ਬੈਂਕ ਬਹੁਤ ਜ਼ਿਆਦਾ ਹੈਗਾ। ਤੇ ਰਾਜਾ ਵੜਿੰਗ ਨੇ ਜਿਸ ਹਿਸਾਬ ਨਾਲ ਬਿਆਨ ਦਿੱਤਾ, ਚਾਹੇ ਸਾਡੇ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ, ਸਰਦਾਰ ਬੂਟਾ ਸਿੰਘ ਬਾਰੇ ਕਰਕੇ ਕਹਿ ਕੇ ਕਿ ਰੰਗ ਕਾਲਾ, ਮਜ੍ਹਬੀ ਸਿੰਘ, ਵਾਲਮੀਕ, ਜਿੱਦਾਂ ਇਹ ਲੋਕੀ ਜਿਹੜੇ ਆ ਨਾ ਉੱਥੇ ਮਜ੍ਹਬੀ ਜਿਹੜੇ ਨਾ ਉੱਥੇ ਤਰਨਤਾਰਨ ਜਿਹੜਾ ਹਲਕਾ ਬੜਾ ਨਾ ਉੱਥੇ ਜਜ਼ਬਾਤੀ ਲੋਕ, ਜੁਝਾਰੂ ਲੋਕ ਹੈ ਤਰਨਤਾਰਨ ਦੇ। ਉਹਨਾਂ ਨੇ ਜਿੰਨਾ ਸੰਤਾਪ ਭੋਗਿਆ ਨਾ ਤਰਨਤਾਰਨ ਨੇ, ਚਾਹੇ ਉਹ 90 ਦੇ ਦਸ਼ਕ ਦੇ ਵਿੱਚ ਜਦੋਂ ਅੱਤਵਾਦ ਸੀਗਾ ਤੇ ਹੁਣ ਵੀ ਹੜ੍ਹ ਜਦੋਂ ਆਏ ਆ, ਉਹ ਬੜੇ ਜੁਝਾਰੂ ਲੋਕ ਆ। ਤੇ ਸਿੱਧਾ ਇਹ ਮੇਰੇ ਹਿਸਾਬ ਨਾਲ ਜਿਹੜਾ ਜੋ ਕੁਝ ਵੀ ਰਾਜਾ ਵੜਿੰਗ ਨੇ ਬੋਲਿਆ ਨਾ, ਇਹ ਕਿਸੇ ਦੇ ਕਹਿਣ ਤੇ ਬੋਲਿਆ। ਕੋਈ ਸਿਆਣਾ ਬੰਦਾ ਭਾਜੀ ਮੈਨੂੰ ਨਹੀਂ ਲੱਗਦਾ ਇੱਦਾਂ ਕੋਈ ਗੱਲ ਕਰੇਗਾ। ਉਹਦੇ ਨਾਲ ਜਿਹੜਾ ਵੋਟ ਬੈਂਕ ਜਿਹੜਾ ਆ, ਭਾਈ ਮਨਦੀਪ ਸਿੰਘ ਨੂੰ ਜਿਹੜੀ ਵੋਟ ਪਈ ਆ, ਮੈਂ ਕਿਹਾ ਮੇਰੇ ਹਿਸਾਬ ਨਾਲ ਮਜ੍ਹਬੀ ਸਿੰਘਾਂ ਦੀ ਵੋਟ ਭਾਈ ਮਨਦੀਪ ਸਿੰਘ ਲੈ ਗਿਆ। ਸਿੱਧਾ ਸਿੱਧਾ ਫਾਇਦਾ ਇਹਨੇ ਜਿਹੜਾ ਆ ਸੱਤਾਧਾਰੀ ਪਾਰਟੀ ਜਿਹੜੀ ਆ, ਇਹਨੂੰ ਜਿਹੜਾ ਜਿੱਤਿਆ ਹਰਮੀਤ ਸੰਧੂ, ਸਿੱਧਾ ਇਹਦੇ ਬਿਆਨਾਂ ਨਾਲ ਫਾਇਦਾ ਜਿਹੜਾ ਆ ਹਰਮੀਤ ਸੰਧੂ ਨੂੰ ਹੋਇਆ।
ਅੱਛਾ, ਰਾਜੇ ਵੜਿੰਗ ਨਾਲ ਤੁਹਾਡਾ ਸ਼ਿਕਵਾ ਕਿਉਂ ਹੈ ਜੀ? ਤੁਸੀਂ ਕਿਉਂ ਰਾਜਾ ਵੜਿੰਗ ਦੇ ਖਿਲਾਫ ਬਿਆਨਬਾਜ਼ੀ ਕਰ ਰਹੇ ਹੋ ਜੀ?
ਦੇਖੋ, ਮੈਂ ਜਿਹੜੀ ਹੈ ਮੇਰੀ ਦੇਖੋ ਆਦਤ ਸਿੰਪਲ ਜੀ ਸਿੱਧੀ ਗੱਲ ਹੈ ਮੇਰੀ, ਤੁਸੀਂ ਭਾਵੇਂ ਪਤਾ ਵੀ ਕਰ ਲਿਓ, ਕਚਹਿਰੀ ਵੀ ਸਾਰੇ ਜਾਣਦੇ ਆ, ਮੈਂ ਗਲਤ ਨੂੰ ਗਲਤ ਜ਼ਰੂਰ ਕਹਾਂਗਾ। ਈਵਨ ਰਾਜਾ ਵੜਿੰਗ ਦੀ ਸੋਚ ਜਿਹੜੀ ਹੈ ਨਾ, ਇੰਨੀ ਛੋਟੀ ਸੋਚ ਦਾ ਮਾਲਕ ਹੈ, ਮੈਂ ਪਸੰਦ ਨਹੀਂ ਕਰਦਾ। ਮੇਰਾ ਕੋਈ ਨਾ ਮੈਂ ਉਹਨੂੰ ਕਦੀ ਮਿਲਿਆ। ਪਹਿਲੀ ਗੱਲ ਤੇ ਆਕੜ ਹੀ ਬੜੀ ਹੈ। ਤੁਸੀਂ ਜਾ ਕੇ ਤੁਸੀਂ ਵੀ ਕਈ ਵਾਰ ਪ੍ਰੈਸ ਕਾਨਫਰੰਸ ਕੀਤੀ ਹੋਣਗੀਆਂ, ਇਹ ਤੇ ਤੁਰਦਾ ਹੀ ਇਦਾਂ ਜਿਵੇਂ ਪਤਾ ਨਹੀਂ ਕਿਹੜਾ ਹੰਕਾਰੀ ਪੁਰਸ਼ ਹੈ। ਹੰਕਾਰ ਹੈ ਜੋ ਅੱਜ ਜਿਹੜਾ ਹੰਕਾਰਿਆ ਸੋ ਮਾਰਿਆ। ਇਸ ਕਰਕੇ ਤੇ ਹੰਕਾਰ ਬੜਾ ਕੁੱਟ-ਕੁੱਟ ਕੇ ਭਰਿਆ। ਇਦਾਂ ਦੀ ਗੱਲ ਨਹੀਂ। ਤੁਸੀਂ ਜਿੱਥੇ ਜਿਹੜੀ ਪੋਸਟ ਤੇ ਤੁਸੀਂ ਬੈਠੇ ਸੀਗੇ, ਤੁਸੀਂ ਘੱਟ ਤੋਂ ਘੱਟ ਤੁਹਾਡੀ ਜਿਹੜੀ ਛਿੱਕ ਵੀ ਕੋਈ ਬੰਦਾ ਤਾਂ ਤਗੜਾ ਚੰਗਾ ਤਗੜਾ ਬੰਦਾ ਛਿੱਕ ਵੀ ਮਾਰ ਦੇਵੇ, ਉਹ ਵੀ ਗੱਲ ਬੜੀ ਦੂਰ ਤੱਕ ਜਾਂਦੀ ਹੈ। ਤੁਸੀਂ ਇਦਾਂ ਦੇ ਬਿਆਨ ਦੇ ਰਹੇ ਹੋ। ਤੁਸੀਂ ਸਰਦਾਰ ਮਨਮੋਹਨ ਸਿੰਘ ਨੂੰ ਨਹੀਂ ਬਖਸ਼ਿਆ। ਤੁਸੀਂ ਸੁਣੋ, ਤੁਸੀਂ ਸੁਣੀ ਹੋਣੀ ਹੈ, ਸਾਰੇ ਪੰਜਾਬ ਵਾਲਿਆਂ ਨੇ ਸੁਣੀ ਹੈ, ਪੂਰੇ ਇੰਡੀਆ ਨੇ ਸੁਣੀ ਹੋਣੀ ਹੈ। ਤੁਸੀਂ ਮਨਮੋਹਨ ਸਿੰਘ ਨੂੰ ਵੀ, ਸਰਦਾਰ ਮਨਮੋਹਨ ਸਿੰਘ ਨੂੰ ਵੀ ਮਨਮੋਹਨ ਸਿੰਘ ਕਰਕੇ, ਇੱਕ ਮਨਮੋਹਨ ਸਿੰਘ ਸੀ ਅਸੀਂ ਬਣਾਤਾ ਵੀ ਤੂੰ ਬਣਾਤਾ, ਇੱਕ ਜੈਲ ਸਿੰਘ ਸੀ। ਯਾਰ, what is this? ਇਹ ਜਿਹੜਾ Raja Warring sleeper cell in the Congress party, ਇਹਨੇ ਕਾਂਗਰਸ ਨੂੰ ਬਰਬਾਦ ਕਰਨ ਦਾ ਇੱਕ ਇਹਨੇ ਸੋਚ ਲਿਆ ਕਿ ਕਿੱਦਾਂ ਬਰਬਾਦ ਕਰਨਾ।
ਅੱਛਾ, ਜੇ ਥੋੜਾ ਸਮਾਂ ਹੋਰ ਪ੍ਰਧਾਨਗੀ ਰਹੂਗੀ ਤਾਂ ਕਾਂਗਰਸ ਦਾ ਹਾਲ ਕੀ ਹੋਊਗਾ ਜੀ ਪੰਜਾਬ 'ਚ?
ਹਾਂ, ਤੁਸੀਂ ਵੇਖ ਲਓ ਬਿਹਾਰ 'ਚ ਕੀ ਬਣਿਆ। ਇਹ ਜਿਹੜੀ ਹੈ ਮੈਂ ਜਿਹੜੀ ਗੱਲ ਕਰਨ ਲੱਗਾ, ਮਜ੍ਹਬੀ ਸਿੰਘ ਜਿਹੜੇ ਆ ਨਾ, ਦੇਖੋ ਸਾਡਾ ਬੜਾ ਸਤਿਕਾਰ ਹੈ ਮਜ੍ਹਬੀ ਸਿੰਘਾਂ ਬਾਰੇ। ਭਾਈ ਜੈਤਾ ਜੀ, ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਨੇ ਬਾਅਦ ਚ ਅੰਮ੍ਰਿਤ ਛਕਾ ਕੇ ਤੇ ਭਾਈ ਜੀਵਨ ਸਿੰਘ ਬਣਾਇਆ ਸੀ। ਇਹ ਮਜ੍ਹਬੀ ਸਿੰਘ ਜਿਹੜੇ ਆ ਰੰਗਰੇਟੇ ਗੁਰੂ ਕੇ ਬੇਟੇ। ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਸ਼ਹੀਦੀ ਹੋਈ ਸੀ ਨਾ, ਉਦੋਂ ਭਾਈ ਜੈਤਾ ਜੀ ਉੱਥੋਂ ਸੀਸ ਲੈ ਕੇ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਜੀ ਦਾ ਤੇ ਅਨੰਦਪੁਰ ਸਾਹਿਬ ਆਏ ਸੀ। ਤੇ ਗੁਰੂ ਸਾਹਿਬ ਨੇ ਕਿਹਾ ਸੀ, ਗੁਰੂ ਗੋਬਿੰਦ ਸਿੰਘ ਜੀ ਨੇ ਇਹਨੂੰ ਅੰਮ੍ਰਿਤ ਛਕਾਇਆ ਸੀ ਇਹਨਾਂ ਨੂੰ ਤੇ ਕਿਹਾ ਇਹ ਰੰਗਰੇਟਾ ਗੁਰੂ ਕਾ ਬੇਟਾ। ਤੇ ਅਸੀਂ ਰੋਜ਼ ਕਹਿੰਦੇ ਹਾਂ ਵੀ ਸਾਡੇ ਪਿਤਾ ਕੌਣ? ਦਸ਼ਮੇਸ਼ ਪਿਤਾ। ਤੇ ਸਾਡਾ ਜਿਹੜੀ ਸਾਂਝ ਆ ਤੇ ਮਜ੍ਹਬੀ ਸਿੰਘ ਜਿਹੜੇ ਆ ਉੱਥੇ ਬੜੀ ਤਾਦਾਦ ਵਿੱਚ ਹੈਗੇ ਆ। ਸਿੱਧਾ ਸਿੱਧਾ ਨੁਕਸਾਨ ਜਿਹੜਾ ਇਹਨੇ ਰਾਜੇ ਵੜਿੰਗ ਨੇ ਕੀਤਾ, ਮੈਂ ਤਾਂ ਸ਼ਰੇਆਮ ਕਹਿੰਦਾ ਪਿਆ, ਮੈਂ ਤਾਂ ਕਹਿੰਦਾ ਪਿਆ, ਮੈਨੂੰ ਤਾਂ ਲੱਗਦਾ ਹੀ ਆ, ਮੈਨੂੰ ਸਮਝ ਲੱਗਦੀ ਪਈ ਵੀ ਪਾਰਟੀ ਦਾ ਬੰਦਾ ਬੋਲਦਾ ਕੋਈ ਨਹੀਂ। ਤੁਸੀਂ ਕੱਲ੍ਹ ਨੂੰ ਕਾਂਗਰਸ ਪਾਰਟੀ ਆਪਣੇ ਨੂੰ ਕਹਿੰਦੀ ਜੀ ਅਸੀਂ ਦਲਿਤ ਸਮਾਜ ਦਾ ਅਸੀਂ ਰੱਖਿਆ ਕਰ ਸਕਦੇ, ਹੋਰ ਨਹੀਂ ਕੋਈ ਕਰ ਸਕਦਾ। ਯਾਰ ਇਹਨੂੰ ਲਾਉਣਾ ਪ੍ਰਧਾਨਗੀ ਤੇ ਲਾਉਣਾ ਕੀ, ਇਹਨੂੰ ਪਾਰਟੀ ਚੋਂ ਕੱਢਣਾ ਚਾਹੀਦਾ। ਮੈਂ ਤਾਂ ਬਾਰ-ਬਾਰ ਕਹਿ ਰਿਹਾ, ਜੇ ਨਹੀਂ ਕੱਢਦੇ ਪਏ ਫਿਰ ਮੈਨੂੰ ਸਮਝ ਲੱਗਦੀ ਵੀ ਕੀ ਕਿੱਦਾਂ ਕਰ ਇੱਦਾਂ ਬੰਦਾ ਇੰਨੀ ਗਲਤ ਲੈਂਗੁਏਜ ਯੂਜ਼ ਕੀਤੀ ਇਹਨੇ। ਤੁਸੀਂ ਪਹਿਲੀ ਮੇਰੀ ਗੱਲ ਸੁਣੋ, ਜਦੋਂ ਪਹਿਲੇ ਦਿਨ ਗਿਆ ਉੱਥੇ ਤਰਨਤਾਰਨ ਵੀ ਤੁਸੀਂ ਤਰਨਤਾਰਨ ਵਾਲੇ ਤੁਸੀਂ ਖਾਲਸਾ ਬਣਾਉਣਾ ਕਿ ਹਿੰਦੁਸਤਾਨ ਬਣਾਉਣਾ, ਯਾਰ ਲੈਕਚਰ ਬਾਜੀ। ਫਿਰ ਉਹ ਬੰਦਾ ਵਿਚਾਰਾ ਮੈਨੂੰ ਤਾਂ ਗਰੀਬ ਤੇ ਤਰਸ ਆਉਂਦਾ ਜਿਹੜਾ ਉੱਥੋਂ ਇਲੈਕਸ਼ਨ ਹਾਰ ਗਿਆ ਕਾਂਗਰਸ ਦਾ, ਨਾਲ ਨਾਲ ਰਹਿ ਕੇ ਨੇ ਇੰਨੀਆਂ ਜੜ੍ਹਾਂ ਉਹਦੀਆਂ ਵੱਢੀਆਂ ਨਾ। ਮੈਂ ਉੱਥੇ ਉਹ ਵਿਚਾਰਾ ਕੱਲ੍ਹ ਪੱਤਰਕਾਰ ਪੁੱਛਦੇ ਪਏ ਸੀ, ਬੋਲਿਆ ਹੀ ਨਹੀਂ ਕੁਛ ਵੀ। ਇਸ ਕਰਕੇ ਯਾਰ ਗਲਤ ਨੂੰ ਗਲਤ ਜੇ ਨਹੀਂ ਕਹਿ ਸਕਦੇ ਤੇ ਸਾਡੇ ਵੱਲੋਂ ਜ਼ਮੀਰ ਜਿਹੜੇ ਆ ਮਰ ਚੁੱਕੇ ਆ। ਮੈਂ ਤਾਂ ਦੇਖੋ ਜੀ ਗਲਤ ਨੂੰ ਗਲਤ ਮੈਂ ਉੱਧਰ ਵੀ ਕਿਹਾ ਸੀ, ਪ੍ਰੈਸ ਕਾਨਫਰੰਸ ਰੱਖੀ ਸੀਗੀ, ਤੁਸੀਂ ਉੱਦਣ ਸ਼ਾਇਦ ਤੁਸੀਂ ਉੱਦਣ ਨਹੀਂ ਆ ਸਕੇ, ਪਰ ਮੈਂ ਉੱਧਰ ਵੀ ਗੱਲ ਕਹੀ ਸੀ ਤੇ ਉਹ ਜਿਹੜੀਆਂ ਮੈਂ ਗੱਲਾਂ ਉੱਦਣ ਕਹੀਆਂ ਸਾਰੀਆਂ ਸੱਚੀਆਂ ਨਿਕਲਦੀਆਂ ਪਈਆਂ। ਇਹਦਾ ਅਸਰ ਜਿਹੜਾ ਨਾ, ਜਿਹੜਾ ਅਸਰ ਇਹਦਾ ਬਿਹਾਰ ਇਲੈਕਸ਼ਨ 'ਚ ਵੀ ਹੋਇਆ, ਉਹਦੇ ਵਿੱਚ ਜਿਹੜੇ ਭਾਈ ਜੀਵਨ ਸਿੰਘ ਜੀ ਜਿਹੜੇ ਆ, ਉਹਨਾਂ ਦਾ ਜਨਮ ਜਿਹੜਾ ਪਟਨਾ ਬਿਹਾਰ ਦਾ, ਉੱਥੇ ਜਿਹੜੇ ਸਿੱਖ ਵੋਟਰ ਆ ਇਹਦੀਆਂ ਗੱਲਾਂ ਕਰਕੇ ਉੱਥੇ ਵੀ ਨੁਕਸਾਨ ਹੋਇਆ ਸਾਨੂੰ। ਇਸ ਕਰਕੇ ਮੈਂ ਦੇਖੋ ਜੀ, ਮੈਂ ਇਹੋ ਜਿਹੇ ਪ੍ਰਧਾਨ ਦੇ ਥੱਲੇ ਮੈਂ ਉੱਦਣ ਅਸਤੀਫਾ ਦੇ ਦਿੱਤਾ ਸੀਗਾ।
ਇਹ ਰਾਜੇ ਵੜਿੰਗ ਦੇ ਬਿਆਨਾਂ ਦੇ ਕਰਕੇ ਤੁਸੀਂ ਕਾਂਗਰਸ ਪਾਰਟੀ ਛੱਡਤੀ ਜੀ?
ਮੈਂ ਰਾਜੇ ਵੜਿੰਗ ਦੇ ਬਿਆਨਾਂ ਕਰਕੇ ਕਾਂਗਰਸ ਪਾਰਟੀ ਛੱਡੀ ਹੈ ਤੇ ਮੈਂ ਇਹੋ ਜਿਹੇ ਪ੍ਰਧਾਨ ਦੇ ਥੱਲੇ, ਪਰ ਹਜੇ ਕਾਂਗਰਸ ਪਾਰਟੀ ਨੂੰ ਹਜੇ ਵੀ ਨਹੀਂ ਅਕਲ ਆ ਰਹੀ ਵੀ ਯਾਰ ਲਾਹ ਕੇ ਪਰੇ ਕਰੋ ਇਹਨੂੰ, ਪਾਰਟੀ ਚੋਂ ਕੱਢੋ ਬਾਹਰ ਇਹਨੂੰ। ਤੁਸੀਂ ਕੋਈ ਥੋੜ੍ਹੀ ਯਾਰ ਥੋੜ੍ਹੀ ਤੁਸੀਂ ਦੇਖੋ, ਤੁਸੀਂ ਆਪਾਂ ਕਹਿੰਦੇ ਆ ਵਾਲਮੀਕ ਭਾਈਚਾਰਾ, ਮੇਰੀ ਸਾਂਝ ਜਿਹੜੀ ਆ, ਦੇਖੋ ਮੇਰਾ ਸਰਕਲ ਜਰਾ। ਅੱਛਾ ਇੱਕ ਮੈਂ ਤੁਹਾਨੂੰ ਹੋਰ ਤੁਹਾਡੇ ਚੈਨਲ ਦੇ ਮਾਧਿਅਮ ਕਹਿੰਦਾ ਪਿਆ, ਮੈਨੂੰ ਬੰਦੇ ਕਹਿ ਰਹੇ ਆ ਵੀ ਕਾਹਲੋਂ ਤੂੰ ਤੇ ਜੱਟ ਹੋ ਕੇ ਬੋਲਦਾ ਪਿਆ, ਤੇਰੀ ਤਾਂ ਫੀਲਡ ਹੀ ਨਹੀਂ। ਮੈਂ ਕਿਹਾ ਯਾਰ ਫੀਲਡ ਤੇ ਗੁਰੂ ਸਾਹਿਬ ਨੇ ਸਿਖਾਈ ਸਾਨੂੰ ਵੀ ਗਲਤ ਨੂੰ ਗਲਤ ਕਹਿਣਾ। Raja Warring is sleeper cell in the Congress. ਇਹ ਕਾਂਗਰਸ ਨੂੰ ਤਬਾਹ ਕਰੇਗਾ, ਜਿੰਨਾ ਚਿਰ ਇਹ ਰਹੇਗਾ ਹੋਰ ਤਬਾਹ ਹੁੰਦੀ ਜਾਏਗੀ। ਇਹਦੇ ਦਿਲ ਦੇ ਵਿੱਚ ਮੈਂ ਜਿਹੜੀ ਗੱਲ ਸ਼ਰੇਆਮ ਕਹਿਣਾ ਪਿਆ, ਇਹਦੇ ਦਿਲ 'ਚ ਰਾਜਾ ਵੜਿੰਗ ਉੱਦਾਂ ਦੇ ਪਿੱਛੇ ਜੇ ਕਿਸੇ ਨੇ ਪੋਸਟਰ ਲਾਤੇ ਸੀ ਵੀ ਰਾਜਾ ਵੜਿੰਗ ਗਾਇਬ ਹੋ ਗਿਆ ਤੇ ਫੋਨ ਕਰਤਾ ਸੀ ਮੈਨੂੰ, ਫੋਨ ਕਰਕੇ ਮੈਂ ਚੈਲੰਜ ਕਰਦਾ, ਮੈਂ ਨਾਲ ਆ ਕੇ ਡਿਬੇਟ ਕਰ ਲਵੇ। ਮੈਂ ਜਿਹੜੀ ਗੱਲ ਕਰ ਰਿਹਾ ਮੈਂ ਸੱਚੀ ਗੱਲ ਕਰ ਰਿਹਾ, ਮੈਂ ਇਹੀ ਬਰਦਾਸ਼ਤ ਨਹੀਂ ਕਰ ਸਕਦਾ। ਦੇਖੋ ਕਿ ਦੇਖੋ ਸਾਡਾ ਤਾਂ ਗੁਰੂ ਸਾਹਿਬ ਨੇ ਕਿਹਾ ਸਾਰਾ ਵੀ ਸਾਰੇ ਅਸੀਂ ਤਾਂ ਕਦੀ ਜਾਤ ਪਾਤ ਦੀ ਕਦੀ ਗੱਲ ਕੀਤੀ ਹੀ ਨਹੀਂ।
ਇਹਨੇ ਜੋ ਕੁਝ ਕੀਤਾ ਗਲਤ ਕੀਤਾ।
ਉਹ ਵੀ ਇਹ ਕਹਿਣਾ ਪੱਠੇ ਪਾਉਂਦਾ ਸੀ, ਰੰਗ ਕਾਲਾ ਸੀ, ਇਹ ਚੀਜ਼ਾਂ ਸ਼ੋਭਾ ਦਿੰਦੀਆਂ ਜੀ? ਇਹ ਗੱਲਾਂ
ਨਹੀਂ ਸ਼ੋਭਾ ਦਿੰਦੀਆਂ ਜੀ। ਤੁਸੀਂ ਸਿੱਧਾ ਰੰਗ ਤੇ, ਤੁਸੀਂ ਕਹਿ ਧਰਮ ਤੇ ਮਜ੍ਹਬੀ ਸਿੰਘ ਜੀ ਕਹਿਤਾ ਤੁਸੀਂ, ਵਾਲਮੀਕ ਕਹਿਤਾ ਤੁਸੀਂ, ਕਾਲਾ ਰੰਗ ਕਹਿਤਾ, ਫਿਰ ਗਿਆਨੀ ਜੈਲ ਸਿੰਘ ਜੀ ਸਾਡੇ ਜਿਹੜੇ ਰਾਸ਼ਟਰਪਤੀ ਰਹੇ ਆ, ਹੁੰਦਾ ਸੀ ਵੀ ਕੀ ਹੁੰਦਾ?
ਧਰਮ ਤੇ ਜਾਤ ਤੇ।
ਤੂੰ ਕੀ ਹੈ? Who are you? You are due to Congress. ਤੁਸੀਂ ਅੱਜ ਮੈਂ ਅੱਜ ਵੇਖਦਾ ਪਿਆ ਸੀ, ਮੈਂ ਇੰਨੀ ਵਾਰੀ ਬਣਿਆ, ਮੈਂ ਇੱਦਾਂ ਬਣਿਆ, ਮੇਰੇ ਤੋਂ ਲੋਕੀ ਨਫ਼ਰਤ ਕਰ, ਨਫ਼ਰਤ ਯਾਰ ਨਫ਼ਰਤ ਕਰਨ, ਮੈਂ ਕਿਹਾ ਤੈਨੂੰ ਬਣਾਇਆ ਕੱਲ੍ਹ ਹੀ। ਮੈਨੂੰ ਤਾਂ ਸ਼ਰਮ ਆਉਂਦੀ ਪਈ ਹੈ ਵੀ ਲੁਧਿਆਣੇ ਦੇ ਵੋਟਰਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਭਾਜੀ ਇਹ ਸਾਨੂੰ ਇੱਦਾਂ ਦਾ ਬੰਦਾ ਨਹੀਂ ਚਾਹੀਦਾ ਜਿਹੜਾ ਵਾਲਮੀਕ ਸਮਾਜ ਬਾਰੇ ਜਾਂ ਜਿਹੜੇ ਧਰਮ ਦੇ ਨਾਂ 'ਤੇ ਵੰਡੀਆਂ ਪਾਵੇ, ਸਾਨੂੰ ਇੱਦਾਂ ਦਾ ਪ੍ਰਧਾਨ ਨਹੀਂ ਚਾਹੀਦਾ। ਮੈਂ ਤਾਂ ਦੇਖੋ ਜਦ ਤੱਕ ਮੈਂ ਤਾਂ ਪਹਿਲਾਂ ਵੀ ਆਵਾਜ਼ ਚੱਕੀ ਸੀ, ਅੱਜ ਵੀ ਆਵਾਜ਼ ਚੱਕਦਾ ਪਿਆ, ਸਾਨੂੰ ਇੱਦਾਂ ਦਾ ਪ੍ਰਧਾਨ ਨਹੀਂ ਚਾਹੀਦਾ। ਇਹਦਾ ਕਾਂਗਰਸ ਪਾਰਟੀ ਹੁਣ ਉੱਥੇ ਬਿਹਾਰ 'ਚ ਕੀ ਹਾਲ ਹੋਇਆ, ਇਹਦਾ ਵੀ ਇੱਕ ਕਾਰਨ ਉੱਥੇ ਬਿਹਾਰ 'ਚ ਜਿਹੜੀ ਆ ਉੱਥੇ ਸਿੱਖ ਵੋਟ ਨਹੀਂ ਪਈ ਸਾਨੂੰ। ਮੈਂ ਆਪਣੇ ਲੈਵਲ 'ਤੇ ਜਿਹੜਾ ਸਰਵੇ ਕੀਤਾ, ਆਪਣੇ ਬੰਦੇ ਨੂੰ ਪੁੱਛਿਆ, ਤੁਸੀਂ ਯਾਰ ਜਦੋਂ ਜਿਹੜੇ ਬੰਦੇ ਆ ਜਿਨ੍ਹਾਂ ਦੇ ਸਿਧਾਂਤਾਂ ਕਰਕੇ ਜਾਂ ਜਿਨ੍ਹਾਂ ਦੀ ਕੁਰਬਾਨੀਆਂ ਕਰਕੇ ਸਿੱਖ ਇਤਿਹਾਸ ਖੜਾ, ਤੁਸੀਂ ਉਹਨਾਂ ਦੇ ਖਿਲਾਫ ਟਿੱਪਣੀਆਂ ਕਰਦੇ ਪਏ ਹੋ। ਇਸ ਕਰਕੇ ਜੋ ਨੁਕਸਾਨ ਇਹਨੇ ਕਰ ਦਿੱਤਾ, ਹਜੇ ਵੀ ਨਾ ਲਾਉਣ, ਨਾ ਲਾਉਣ, ਮੈਨੂੰ ਨਹੀਂ ਫਰਕ ਪੈਂਦਾ ਕੋਈ ਵੀ।
ਮਤਲਬ ਮਜ੍ਹਬੀ ਸਿੱਖ ਉਹਨਾਂ ਦਾ ਇਤਿਹਾਸ ਕੀ ਹੈ ਜੀ? ਅਣਖੀ ਹੁੰਦਾ ਜੀ ਮਜ੍ਹਬੀ ਸਿੱਖ ਵੀ?
ਮੈਂ ਕਿਹਾ ਮਜ੍ਹਬੀ ਸਿੰਘਾਂ ਕਰਕੇ ਤੇ ਅਸੀਂ ਬਚੇ ਹਾਂ। ਗੁਰੂ ਸਾਹਿਬ ਦਾ ਸੀਸ ਕੌਣ ਲੈ ਕੇ ਆਇਆ ਸੀ? ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਉੱਥੋਂ ਜਦੋਂ ਚਾਂਦਨੀ ਚੌਂਕ 'ਚ ਉਹਨਾਂ ਦਾ ਜਦੋਂ ਸ਼ਹੀਦੀ ਕੀਤੀ, ਸ਼ਹੀਦ ਹੋਏ, ਉਹਨਾਂ ਦਾ ਸੀਸ ਲੈ ਕੇ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਪਾਸ ਮਜ੍ਹਬੀ ਸਿੰਘ ਜਿਹੜੇ ਆ ਭਾਈ ਜੀਵਨ ਸਿੰਘ ਜੀ, ਪਹਿਲੇ ਜਿਹਨਾਂ ਭਾਈ ਜੈਤਾ ਜੀ ਕਹਿੰਦੇ, ਉਹ ਲੈ ਕੇ ਆਏ ਸੀ। ਤੇ ਅਸੀਂ ਯਾਰ ਅਸੀਂ ਤਾਂ ਰੋਜ਼ ਨਤਮਸਤਕ ਹੁੰਦੇ ਹਾਂ।
ਫਿਰ ਰਾਜੇ ਵੜਿੰਗ ਨੇ ਫਿਰ ਉਹਨਾਂ ਦਾ ਇਤਿਹਾਸ ਨਹੀਂ ਪੜ੍ਹਿਆ ਹੋਊਗਾ ਜੀ? ਤੁਹਾਨੂੰ ਕੀ ਲੱਗਦਾ ਹੈ ਜਿਹੜੇ ਇਸ ਤਰੀਕੇ ਦੇ ਬਿਆਨ ਦੇਣੇ, ਕੀ ਮਜ੍ਹਬੀ ਸਿੱਖਾਂ ਦਾ ਇਤਿਹਾਸ ਰਾਜਾ ਵੜਿੰਗ ਸਾਹਿਬ ਨੇ ਪੜ੍ਹਿਆ ਨਹੀਂ ਜੀ?
ਇਤਿਹਾਸ ਤੇ ਪੜ੍ਹਿਆ ਹੋਏਗਾ, ਪਰ ਜਿਹੜੇ ਬਿਆਨ ਜਿਹੜੇ ਵੀ ਹੈਗੇ, ਮੈਂ ਪਹਿਲਾਂ ਵੀ ਗੱਲ ਕਹੀ ਸੀ, ਇਹ ਬੜੇ ਸੋਚ ਸਮਝ ਕੇ ਬਿਆਨ ਦਿੱਤੇ ਗਏ ਆ ਸੱਤਾਧਾਰੀ ਪਾਰਟੀ ਨੂੰ ਜਿਹੜਾ ਕਾਮਯਾਬ ਕਰਨ ਲਈ ਇਹ ਜਿਹੜੇ ਬਿਆਨ ਆ, ਕਿਉਂਕਿ ਮਜ੍ਹਬੀ ਸਿੰਘਾਂ ਦੀਆਂ ਵੋਟਾਂ ਜਿਹੜੀਆਂ ਭਾਈ ਮਨਦੀਪ ਸਿੰਘ ਨੂੰ ਪੈ ਗਈਆਂ, ਠੀਕ ਹੈ ਜੀ, ਕੁਝ ਸ਼੍ਰੋਮਣੀ ਅਕਾਲੀ ਦਲ ਨੂੰ ਪੈ ਗਈਆਂ। ਇਹ ਆਪਸ 'ਚ ਤੁਸੀਂ ਵੋਟਾਂ ਦੀ ਕੈਲਕੂਲੇਸ਼ਨ ਕਰ ਲਓ, ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਨੂੰ ਪਈਆਂ ਤੇ ਜਿਹੜੀਆਂ ਭਾਈ ਵਾਰਿਸ ਪੰਜਾਬ ਦੇ ਨੂੰ ਪਈਆਂ, ਜੇ ਵੋਟਾਂ ਇਕੱਠੀਆਂ ਹੋ ਜਾਂਦੀਆਂ ਤੇ ਹਰਮੀਤ ਸਿੰਘ ਨੂੰ ਜਿੱਤ ਹੀ ਨਹੀਂ ਸੀ ਸਕਦਾ ਉੱਥੋਂ। ਮੈਂ ਉੱਦਣ ਵੀ ਜਿਹੜੀ ਪ੍ਰੈਸ ਵਾਰਤਾ ਹੋਈ ਸੀਗੀ, ਮੈਂ ਉੱਦਣ ਵੀ ਗੱਲ ਕਹੀ ਸੀ, ਜੇ ਸੱਤਾਧਾਰੀ ਪਾਰਟੀ ਜਿੱਤੀ ਆ ਤੇ ਉਹ ਸਿਰਫ ਇਹਦੇ ਬਿਆਨਾਂ ਕਰਕੇ ਜਿੱਤੀ।
ਅੱਛਾ, ਹੁਣ ਜਿਹੜੇ ਕਾਂਗਰਸੀ ਉਮੀਦਵਾਰ ਦੀ ਜ਼ਮਾਨਤ ਜ਼ਬਤ ਹੋਈ ਹੈ ਜੀ, ਜੇ ਰਾਜਾ ਵੜਿੰਗ ਵੱਲੋਂ ਬਿਆਨ ਅਜਿਹੇ ਨਾ ਦਿੱਤੇ ਜਾਂਦੇ ਜ਼ਮਾਨਤ ਬਚ ਸਕਦੀ ਸੀਗੀ ਜੀ?
ਬਚ ਸਕਦੀ ਸੀ, ਬਿਲਕੁਲ ਬਚ ਸਕਦੀ। ਤੁਸੀਂ ਪਹਿਲਾਂ ਇਤਿਹਾਸ ਪੜ੍ਹ ਲਓ, ਪਿਛਲੀ ਵਾਰੀ ਵੀ ਜਿਹੜੀ ਇਲੈਕਸ਼ਨਾਂ ਹੋਈਆਂ ਕਾਂਗਰਸ ਜਿਹੜੀ ਹੈ ਦੂਜੀ ਪਾਰਟੀ ਦੂਜੇ ਨੰਬਰ 'ਤੇ ਰਹੀ ਹੈ। ਇਹ ਜਿਹੜੇ ਬਿਆਨ ਜਿਹੜੇ ਜਿੰਨੇ ਵੀ ਦਿੱਤੇ ਗਏ ਆ, ਮੈਂ ਤਾਂ ਕਹਿੰਦਾ ਸ਼ਰੇਆਮ ਇਹ ਵੀ ਗੱਲਾਂ ਬੜੀਆਂ ਕਰਦਾ ਰਾਜਾ ਵੜਿੰਗ ਵੀ, ਮੈਂ ਕਹਿੰਦਾ ਸਿੱਧਾ, ਮੈਂ ਕਹਿੰਦਾ ਆ ਜਾ ਡਿਬੇਟ 'ਤੇ ਆ ਜਾਂਦੇ ਹਾਂ, ਗੱਲ ਕਰਦੇ ਹਾਂ।
ਇੱਦਾਂ ਨਹੀਂ ਹੁੰਦਾ ਰਾਜਾ ਜੀ। ਪਹਿਲੀ ਗੱਲ ਤਾਂ ਤੁਸੀਂ ਰਾਜਾ ਵੜਿੰਗ ਹੈਂ, ਰਾਜਾ ਜੀ, ਰਾਜਾ ਕਿਹੜੇ ਵੱਡੇ ਵੱਡੇ ਆਏ, ਵੱਡੇ ਵੱਡੇ ਚਲੇ ਗਏ। ਇਹ ਜਿਹੜੀ ਨਫ਼ਰਤ ਦੀ ਰਾਜਨੀਤੀ ਹੈ ਨਾ, ਨਫ਼ਰਤ ਦੀ ਰਾਜਨੀਤੀ ਲੋਕੀ ਨਹੀਂ ਪਸੰਦ ਕਰਦੇ। ਆਪਣੇ ਦਿਲ ਦੀਆਂ ਜਿਹੜੀਆਂ ਮੈਲ ਜਿਹੜੀ ਹੈ ਨਾ, ਤੁਹਾਡੇ ਦਿਲ 'ਚ ਨਹੀਂ ਮੈਲ ਭਰੀ ਪਈ ਹੈ ਵਾਲਮੀਕ ਸਮਾਜ ਬਾਰੇ, ਮਜ਼੍ਹਬੀ ਸਿੰਘਾਂ ਬਾਰੇ ਤੁਸੀਂ ਬੋਲਦੇ ਕਿੱਦਾਂ ਪਏ ਆ? ਤੁਸੀਂ ਰਿਸਪੈਕਟ ਹੈ, ਤੁਸੀਂ ਉਹਨਾਂ ਭਾਸ਼ਣ ਸੁਣੋ, ਮੈਂ ਸੁਣ ਸੁਣ ਕੇ ਮੈਂ ਆਪ ਹੈਰਾਨ ਆ ਵੀ ਇੱਕ ਪੰਜਾਬ ਦਾ ਕਾਂਗਰਸ ਦਾ ਪ੍ਰਧਾਨ ਇੱਦਾਂ ਬੋਲਦਾ ਪਿਆ। ਆਪਣੇ ਹੀ ਹੈ ਤੁਸੀਂ, ਤੁਹਾਡੀ ਤੇ ਕੋਈ ਗੱਲ ਜਿਹੜੀ ਕਹੀ ਹੈ ਬੜੀ ਦੂਰ ਤੱਕ ਜਾਣੀ ਹੈ। ਤੁਸੀਂ ਜਿੱਦਾਂ ਬੋਲਦੇ ਪਏ ਯਾਰ, ਮੈਂ ਐਕਸਪੈਕਟ ਨਹੀਂ ਕਰਦਾ। ਤੇ ਮੈਂ ਇਹੋ ਜਿਹੀ ਪਾਰਟੀ ਦੇ ਵਿੱਚ ਮੈਂ ਕਈ ਇਹੋ ਜਿਹੇ ਅਹੁਦੇ ਯਾਰ ਕੀ ਇਹੀ ਕਰਨਾ, ਇਹੋ ਜਿਹੇ ਬੰਦੇ ਪ੍ਰਧਾਨ ਹੋਣ ਤੁਸੀਂ। ਇਹਦੀ ਸੋਚ ਜਿਹੜੀ ਆ ਦਲਿਤ ਜਿਹੜੀ ਬਰਾਦਰੀ ਪ੍ਰਤੀ ਬੜੀ ਘਟੀਆ ਸੋਚ ਹੈ। ਆਪਾਂ ਨਹੀਂ ਪਸੰਦ ਕਰਦੇ ਜੀ।
ਅੱਛਾ, ਹੁਣ ਇਹ ਜਿਹੜੀ ਹਾਰ ਹੋਈ ਹੈ ਕਾਂਗਰਸੀ ਉਮੀਦਵਾਰ ਦੀ, ਕੀ ਰਾਜਾ ਵੜਿੰਗ ਵੱਲੋਂ ਜਿਹੜਾ ਦਿੱਤੇ ਗਏ ਬਿਆਨ ਨੂੰ ਲੈ ਕੇ ਜਿਹੜੀ ਜ਼ਮਾਨਤ ਜ਼ਬਤ ਹੋਈ ਹੈ, ਫਿਰ ਜਿਹੜੇ ਮਜ਼੍ਹਬੀ ਸਿੱਖ ਵੀਰ ਨੇ, ਮਜ਼੍ਹਬੀ ਸਿੱਖ ਭਾਈਚਾਰੇ ਦੇ ਉੱਥੋਂ ਦੇ ਲੋਕ ਨੇ, ਉਹਨਾਂ ਨੇ ਫਿਰ ਆਪਣੀ ਅਣਖ ਦਿਖਾਤੀ ਜੀ?
ਦੇਖੋ ਤਰਨਤਾਰਨ ਵਾਲੇ ਤੇ ਦੇਖੋ ਜੇ ਅਣਖੀ ਆ, ਬੜੇ ਜੁਝਾਰੂ ਬੰਦੇ ਆ। ਮੈਂ ਤਾਂ ਸਲਾਮ ਕਰਦਾ ਤਰਨਤਾਰਨ ਦੇ ਬੰਦਿਆਂ ਨੂੰ। ਉਹ ਬੰਦੇ ਇੰਨੇ ਜੁਝਾਰੂ ਆ ਭਾਈ, ਜਿੰਨਾ ਸੰਤਾਪ ਉਹਨਾਂ ਨੇ ਭੋਗਿਆ, ਚਾਹੇ ਉਹ ਕਾਲਾ ਦੌਰ ਸੀ 90 ਦਸ਼ਕ ਦਾ, ਜਿੰਨੇ ਉੱਥੇ ਨੁਕਸਾਨ ਹੋਇਆ, ਚਾਹੇ ਹੁਣ ਹੜ੍ਹ ਆਏ, ਹੜ੍ਹਾਂ ਦੀ ਮਾਰ ਵੀ ਉੱਥੇ ਝੱਲੀ ਉਹਨਾਂ ਨੇ, ਫਿਰ ਉਹ ਕਾਇਮ ਦੇ ਕਾਇਮ ਨੇ।
ਅੱਛਾ, ਜਿਹੜੇ ਹੋਰ ਕਾਂਗਰਸੀ MLAs ਨੇ, ਵਿਧਾਇਕ ਨੇ, ਉਹਨਾਂ ਬਾਰੇ ਕੀ ਖਿਆਲ ਹੈ ਜਿਹੜੇ ਇਸ ਬਿਆਨ ਨੂੰ ਲੈ ਕੇ ਜਿਨ੍ਹਾਂ ਨੇ ਕੋਈ ਬਿਆਨ ਨਹੀਂ ਦਿੱਤਾ ਜੀ?
ਇਹ ਤਾਂ ਹੁਣ ਮੈਂ ਤਾਂ ਉੱਧਰ ਵੀ ਕਿਹਾ ਸੀ, ਮੈਂ ਕਿਹਾ ਮੇਰੇ ਨਾਲ ਖੜ੍ਹੇ ਤੇ ਹੋ ਸੀ ਤੁਸੀਂ, ਪਰ ਉਹ ਪਤਾ ਨਹੀਂ, ਚਲੋ ਉਹ ਸਮਝਦੇ ਵੀ ਰਾਹੁਲ ਜੀ ਦੇ ਨੇੜੇ ਬਹੁਤ ਹੈ, ਰਾਜਾ ਵੜਿੰਗ ਪਤਾ ਨਹੀਂ ਕੀ ਕਰ ਦੇਣਾ ਕੀ ਨਹੀਂ।
ਕਹਿ ਤਾ ਬਾਏ ਬਾਏ ਕਾਂਗਰਸ ਪਾਰਟੀ ਨੂੰ ਜੀ।
ਮੈਂ ਤਾਂ ਵੇਖਦਾ ਪਿਆ, ਮੈਂ ਕਿਹਾ ਬੰਦਾ ਕੋਈ ਨਾਲ ਖੜਦਾ ਹੀ ਨਹੀਂ ਪਿਆ ਕੋਈ ਵੀ। ਐਡੇ ਵੱਡੇ ਵੱਡੇ ਬੰਦੇ ਜਿਹੜੇ ਇੱਥੇ ਆਪਾਂ ਦਲਿਤ ਸਮਾਜ ਦੇ ਬਾਰੇ ਕੋਈ ਬੰਦਾ, ਆਮ ਬੰਦਾ ਕੋਈ ਗੱਲ ਕਰ ਦਵੇ ਨਾ, ਇੱਥੇ ਭਾਜੀ ਧਰਨੇ ਲੱਗ ਜਾਂਦੇ ਆ। ਤੁਸੀਂ ਵੇਖਿਆ ਖਾਸ ਕਰਕੇ ਦੁਆਬੇ ਦੇ ਵਿੱਚ ਬੋਲਦਾ ਹੀ ਕੋਈ ਨਹੀਂ ਪਿਆ। ਮੈਂ ਤਾਂ ਗੜੀ ਸਾਹਿਬ ਨੂੰ ਮੈਂ ਇੱਕ ਬੇਨਤੀ ਕਰਦਾ ਹਾਂ ਜੋੜ ਕੇ, ਤੁਸੀਂ ਕਿਹਾ ਤੁਸੀਂ ਹਫ਼ਤੇ ਦੇ ਅਰੈਸਟ ਕਰੋ, ਕਿਉਂ ਨਹੀਂ ਅਰੈਸਟ ਹੋਇਆ ਅਜੇ ਤੱਕ? ਜੇ ਸਰਕਾਰ ਵੀ ਕੋਈ ਇਹਦੇ ਖਿਲਾਫ ਕੋਈ, ਗੜੀ ਸਾਹਿਬ ਤੇ ਹੈ ਤੇ ਹਿੱਸਾ ਐਸਸੀ ਕਮਿਸ਼ਨ ਬੜੇ ਸਤਿਕਾਰਯੋਗ ਹੈ ਮੇਰੇ ਲਈ, ਹਿੱਸਾ ਤਾਂ ਸਰਕਾਰ ਦਾ ਹੀ ਹੈ, ਸਰਕਾਰ ਨੇ ਬਣਾਇਆ ਉਹਨਾਂ ਨੂੰ। ਤੇ ਜੇ ਹੁਣ ਵੀ ਤੁਸੀਂ ਨਹੀਂ ਕੁਝ ਐਕਸ਼ਨ ਲੈਂਦੇ, ਇਹਦਾ ਮਤਲਬ ਤੁਸੀਂ ਰਲੇ ਆ ਸਾਰੇ। ਭਗਵੰਤ ਮਾਨ ਨੇ ਕਹਿਣ ਤੇ ਸਾਰੇ ਇਹ ਬਿਆਨ ਦਿੱਤੇ ਆ, ਤੇ ਇਹ ਜਿਹੜਾ ਉਹਨਾਂ ਨੂੰ ਸਿੱਧਾ ਫਾਇਦਾ ਪਹੁੰਚਾਉਣ ਲਈ ਤੇ ਕਾਂਗਰਸ ਨੂੰ ਨੁਕਸਾਨ ਪਹੁੰਚਾਉਣ ਲਈ ਸਾਰੇ ਬਿਆਨ ਦਿੱਤੇ ਗਏ।
ਲਾਸਟ ਦੇ ਵਿੱਚ ਰਾਜਾ ਵੜਿੰਗ ਸਾਹਿਬ ਨੂੰ ਕੀ ਮੈਸੇਜ ਦਿਓਗੇ ਜੀ?
ਮੈਂ ਕਹਿੰਦਾ ਵੀ ਦੇਖੋ ਜਿਹੜੇ ਨਾ ਆਪਾਂ ਜਿਹੜਾ ਜਿਹੜਾ ਦੇਖੋ ਰਾਜਾ ਜੀ, ਆਪਾਂ ਵਧੀਆ ਵਧੀਆ ਕੱਪੜੇ ਚਿੱਟੇ ਕੁੜਤੇ ਭਾਵੇਂ ਪਾ ਕੇ ਗੱਲਾਂ ਵਧੀਆ, ਆਪਾਂ ਪੱਗ ਵੀ ਬੰਨ੍ਹਦੇ ਹਾਂ। ਮੈਂ ਹੁਣ ਪੱਗ ਬੰਨ੍ਹਣੀ ਸ਼ੁਰੂ ਕਰਤੀ ਆ, ਮੈਂ ਕੇਸ ਵੀ ਰੱਖ ਲਾਂਗਾ। ਰਾਜੇ, ਕੱਪੜਿਆਂ ਨਾਲ ਜਿਹੜੀ ਹੈ ਨਾ ਆਪਣੀ ਜਿਹੜੀ ਹੈ, ਮੇਰੇ ਹਿਸਾਬ ਨਾਲ ਆਪਾਂ ਆਪਣੇ ਆਪ ਨੂੰ ਵਧੀਆ ਨਹੀਂ ਕਹਿ ਸਕਦੇ। ਆਪਣੇ ਜਿਹੜੀ ਦਿਲ ਦੀ ਮੈਲ ਹੈ ਨਾ, ਦਿਲ ਚੋਂ ਕੜੱਤਣ ਮੈਲ, ਚਾਹੇ ਉਹ ਵਾਲਮੀਕ ਭਾਈਚਾਰਾ ਹੋਵੇ, ਚਾਹੇ ਉਹ ਆਧਰਮੀ ਬਰਾਦਰੀ ਹੋਵੇ, ਉਹ ਜਿਹੜੀ ਮੈਲ ਕੱਢ ਦੇਣੀ ਚਾਹੀਦੀ ਹੈ। ਮੈਂ ਅੰਤ ਵਿੱਚ ਇੱਕੋ ਹੀ, ਤਾਰਕ ਗੁਰਜਰ ਜੀ ਬੜੇ ਤਗੜੇ ਸ਼ਾਇਰ ਹੋਏ ਆ, ਉਹਨਾਂ ਦਾ ਇੱਕ ਸ਼ੇਰ ਮੈਂ ਕਹਿਣ ਲੱਗਾ ਰਾਜਾ ਵੜਿੰਗ ਕਰਕੇ ਖਾਸ ਕਰਕੇ।
ਜੀ ਜੀ
ਲੱਖ ਮਸੀਤੀ ਸਜਦੇ ਕੀਤੇ, ਮੰਦਰੀ ਦੀਵੇ ਬਾਲੇ, ਗਿਰਜੇ ਵੜ ਸਲੀਬਾ ਪਾਈਆ, ਖੂਬ ਗ੍ਰੰਥ ਖੰਗਾਲੇ, ਤਾਰਕ ਮੀਆਂ ਪਰ ਕਿਆ ਕਰੀਏ ਮਨ ਕਾਲੇ ਦੇ ਕਾਲੇ। ਜਦ ਤੱਕ ਤੁਹਾਡੇ ਮਨ ਹੀ ਨਹੀਂ ਸਾਫ਼ ਯਾਰ, ਤੁਸੀਂ ਪੰਜਾਬ ਲਈ ਕਰੋਗੇ, ਦੇਸ਼ ਲਈ ਕੀ ਕਰੋਗੇ? ਇਹ ਜਿਹੜਾ ਕੱਲੇ ਰਾਜਾ ਵੜਿੰਗ ਲਈ ਨਹੀਂ, ਸਾਰਿਆਂ ਲਈ ਹੈ, ਜਿੰਨੀਆਂ ਵੀ ਸਿਆਸੀ ਪਾਰਟੀਆਂ। ਯਾਰ ਆਪਣੇ ਮਨ ਸਾਫ਼ ਕਰਕੇ ਆਪਾਂ ਜਾਤ ਪਾਤ ਦੀਆਂ, ਗੁਰੂ ਸਾਹਿਬ ਨੇ ਸਾਨੂੰ ਸਮਝਾਇਆ ਸੀਗਾ ਵੀ ਜਾਤ ਪਾਤ ਤੇ ਅਸੀਂ ਮੰਨਦੇ ਹੀ ਕੁਝ ਨਹੀਂ। ਇਹ ਤਾਂ ਚਲੋ ਮੈਂ ਅੱਜ ਗੱਲ ਕਰਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਗੁਰੂ ਸਾਹਿਬ ਨੇ ਸਾਰੇ ਸਿੰਘ ਬਣਾ ਦਿੱਤੇ ਸੀ, ਨਾ ਕੋਈ ਕਾਹਲੋਂ ਸੀ। ਤੁਸੀਂ ਆਪਣੇ ਆਪ ਨੂੰ ਸੰਧੂ ਕਹਿੰਦੇ ਹੋ, ਮੈਂ ਕਾਹਲੋਂ ਕਹਿੰਦਾ, ਕੋਈ ਮੰਡ ਕਹਿੰਦਾ, ਕੋਈ ਢਿੱਲੋਂ ਕਹਿੰਦਾ। ਗੁਰੂ ਸਾਹਿਬ ਨੇ ਕਿਹਾ ਸੀ ਢਿੱਲੋਂ ਮੰਡ ਕਹਿਣ ਦਾ? ਗੁਰੂ ਸਾਹਿਬ ਨੇ ਸਿੰਘ ਬਣਾ ਦਿੱਤੇ ਸੀਗੇ। ਇਹ ਹੁਣ SGPC, ਮੈਂ ਤੇ SGPC ਨੂੰ ਵੀ ਇਹ ਬੇਨਤੀ ਕਰਦਾ ਵੀ ਤੁਸੀਂ ਇੱਕ ਅਕਾਲ ਤਖਤ ਤੋਂ ਹੁਕਮਨਾਮਾ ਜਾਰੀ ਕਰਾ ਦਿਓ, ਅਕਾਲ ਤਖਤ ਸਾਹਿਬ ਤੋਂ, ਵੀ ਅੱਜ ਤੋਂ ਬਾਅਦ ਜੋ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ, ਇਕੱਲੇ ਸਿੰਘ ਸਾਜਤੇ ਸੀ, ਠੀਕ ਹੈ ਜੀ, ਪੰਜ ਪਿਆਰੇ ਜਿਹੜੇ ਸਿੰਘ ਸਾਜੇ ਸੀ, ਉਹਨਾਂ ਨੇ ਤਾਂ ਜਾਤ ਪਾਤ ਦੀ ਕੋਈ ਗੱਲ ਕੀਤੀ ਨਹੀਂ, ਨਾ ਉਹਨਾਂ ਨੇ ਕਾਹਲੋਂ ਕਿਹਾ, ਨਾ ਉਹਨਾਂ ਨੇ ਢਿੱਲੋਂ ਕਿਹਾ, ਨਾ ਸੰਧੂ ਕਿਹਾ, ਨਾ ਕੁਝ ਵੀ ਨਹੀਂ ਕਿਹਾ।
ਸਿੰਘ ਸਾਜਤੇ ਸੀ,
ਤੇ ਹੁਣ ਤਾਂ ਆਪਾਂ ਕਿਉਂ ਕਹੀ ਜਾਂਦੇ ਹਾਂ? ਪਰ ਮੈਂ ਇੱਕ ਗੱਲ ਮੈਂ ਸੋਚਦਾ, ਮੈਂ ਅੱਜ ਤੋਂ ਬਾਅਦ ਮੈਂ ਆਪਣਾ ਗਜਟ ਵਿੱਚ ਨਾਂ ਆਪਣਾ ਕਟਾ ਕੇ ਕੱਲਾ ਮੈਂ ਗੁਰਜੀਤ ਸਿੰਘ ਰੱਖਾਂਗਾ, ਕਾਹਲੋਂ ਆਪਣਾ ਕੱਢ ਦੇਣਾ। ਇਹ ਸਾਰੇ ਜੇ ਕੱਢਣ ਲੱਗ ਪਏ ਤਾਂ ਹੀ ਅਕਲ ਆਉਣੀ, ਉਦਾਂ ਅਕਲ ਨਹੀਂ ਆਉਣੀ ਕਿਸੇ ਨੂੰ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਐਡਵੋਕੇਟ ਗੁਰਜੀਤ ਸਿੰਘ ਕਾਹਲੋਂ। ਇਹ ਕਾਹਲੋਂ ਪਹਿਲਾਂ ਸੀ, ਹੁਣ ਕਹਿੰਦੇ ਮੈਂ ਆਪਣੇ ਨਾਂ ਦੇ ਨਾਲੋਂ ਕਾਹਲੋਂ ਕੱਟ ਦੇਣਾ ਹੈ, ਇਕੱਲਾ ਗੁਰਜੀਤ ਸਿੰਘ ਰੱਖਣਾ ਹੈ। ਤੇ ਐਡਵੋਕੇਟ ਗੁਰਜੀਤ ਸਿੰਘ ਸੀਗੇ ਜਿਨ੍ਹਾਂ ਨੇ ਆਪਣੇ ਵਿਚਾਰ ਦਿੱਤੇ। ਜਿਹੜੀ ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਕਾਂਗਰਸ ਪਾਰਟੀ ਦੀ ਜ਼ਮਾਨਤ ਜ਼ਬਤ ਹੋਈ ਹੈ, ਉਮੀਦਵਾਰ ਦੀ ਜ਼ਮਾਨਤ ਜ਼ਬਤ ਹੋਈ ਹੈ, ਉਸ ਦੇ ਬਾਰੇ ਇਹਨਾਂ ਨੇ ਆਪਣੇ ਵਿਚਾਰ ਦਿੱਤੇ। ਇਸ ਪੂਰੀ ਗੱਲਬਾਤ ਨੂੰ ਲੈ ਕੇ ਜਾਂ ਰਾਜਾ ਵੜਿੰਗ ਵੱਲੋਂ ਦਿੱਤੇ ਗਏ ਬਿਆਨਾਂ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।